YouTube channel Amrit tailor Sivian ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਬਾਕੀ ਜਿਹੜੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਉਹਨਾਂ ਵੀ ਬਹੁਤ ਧੰਨਵਾਦ, ਜਿਹੜੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ ਉਹਨਾਂ ਵੀ ਬਹੁਤ ਬਹੁਤ ਧੰਨਵਾਦ। ਜਿਹੜੀਆਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਤੁਸੀਂ ਸਿਲਾਈ ਜਾਂ ਕਟਾਈ ਘਰੇ ਬੈਠ ਕੇ ਸਿੱਖ ਸਕੋ। ਤੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਕਰ ਦਿਆ ਕਰੋ ਚੱਲਦੀ ਚੱਲਦੀ। ਬਾਅਦ ਦੇ ਵਿੱਚ ਕੀ ਹੁੰਦਾ ਵੀ ਆਪਾਂ ਭੁੱਲ ਜਾਂਦੇ ਹਾਂ, ਕੰਮ ਧੰਦੇ ਲੱਗ ਜਾਂਦੇ ਹਾਂ, ਹਨਾ। ਤਾਂ ਵੀਡੀਓ ਪਹਿਲਾਂ ਚੰਗੀ ਤਰ੍ਹਾਂ ਵੇਖਿਆ ਕਰੋ, ਉਸ ਤੋਂ ਬਾਅਦ ਸੂਟ ਕੱਟਣਾ ਸ਼ੁਰੂ ਕਰਿਆ ਕਰੋ। ਕਾਫੀ ਭੈਣਾਂ ਦਾ ਨੁਕਸਾਨ ਵੀ ਹੋ ਜਾਂਦਾ ਵੀ ਸਲਵਾਰ ਜਦੋਂ ਚਾਰ ਇੰਚ ਵੱਡੀ ਕੱਟੀ ਜਾਂਦੀ, ਛੋਟੀ ਕੱਟੀ ਜਾਂਦੀ ਆ, ਜਾਂ ਕੁੜਤਾ ਮੈਂ ਗਲਤ ਕੱਟਿਆ ਜਾਂਦਾ। ਉਹ ਕੀ ਕਾਰਨ ਹੁੰਦਾ ਵੀ ਆਪਾਂ ਕਾਹਲੀ ਕਰਦੇ ਹਾਂ। ਵੀਡੀਓ ਨੂੰ ਇੱਕ ਦੀ ਬਜਾਏ ਭਾਵੇਂ ਤੁਸੀਂ ਦੋ ਵਾਰੀ ਦੇਖ ਲਿਆ, ਪਰ ਕਾਹਲ ਨਾ ਕਰਿਆ ਕਰੋ, ਪੂਰੀ ਚੰਗੀ ਤਰ੍ਹਾਂ ਧਿਆਨ ਨਾਲ ਦੇਖਿਆ ਕਰੋ। ਬਾਕੀ ਨੀਚੇ ਮੇਰਾ WhatsApp number ਲਿਖਿਆ ਹੋਇਆ ਹੈਗਾ, ਤੁਸੀਂ ਉਹ 'ਤੇ ਬੋਲ ਕੇ ਭੇਜ ਸਕਦੇ ਹੋ। ਜੇ ਕਿਸੇ ਭੈਣ ਨੇ ਫੋਨ 'ਤੇ ਗੱਲਬਾਤ ਕਰਨੀ ਆ ਤਾਂ ਸ਼ਾਮ ਨੂੰ ਕਿਰਪਾ ਕਰਕੇ ਅੱਠ ਵਜੇ ਤੋਂ ਬਾਅਦ ਫੋਨ ਲਾਇਆ ਕਰੋ। ਦਿਨੇ ਕੋਈ ਵੀ ਕੰਮ ਕਿਸੇ ਵੀ ਭੈਣ ਨੂੰ ਹੁੰਦਾ ਤਾਂ WhatsApp ਦੇ ਉੱਪਰ ਨੰਬਰ ਚੱਲੀ ਜਾਂਦਾ ਸਕਰੀਨ ਦੇ ਨੀਚੇ, ਉਹਦੇ ਉੱਪਰ ਤੁਸੀਂ ਬੋਲ ਕੇ ਭੇਜ ਦਿਆ ਕਰੋ। ਤੇ ਜੇ ਕਿਸੇ ਭੈਣ ਨੇ ਬੀਬੀਆਂ ਭੈਣ ਵਾਲੇ ਨੰਬ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਾਉਣਾ ਹੁੰਦਾ ਤਾਂ ਉਹ ਵੀ ਤੁਸੀਂ ਲਿਖ ਕੇ ਭੇਜ ਸਕਦੇ ਹੋ, ਬੋਲ ਕੇ ਭੇਜ ਸਕਦੇ ਹੋ, ਬਾਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਤਾਂ ਕਿ ਤੁਹਾਡੇ ਕੋਲ ਦੋਨੇ ਚੈਨਲਾਂ ਦੀ ਵੀਡੀਓ ਸਿਲਾਈ ਦੀਆਂ ਵੀ ਤੇ ਕਟਾਈ ਦੀਆਂ ਵੀ ਆਉਣ ਲੱਗ ਜਾਣਗੀਆਂ, ਹਨਾ। ਤੇ ਜਿਹੜਾ ਆਪਾਂ ਅੱਜ ਹੁਣ ਸੂਟ ਦਾ ਨਾਪ ਲਵਾਂਗੇ, ਇਹਦੀ ਵੀਡੀਓ ਪਹਿਲਾਂ ਪਾਤੀ, ਫਿਰ ਮੇਰੇ ਧਿਆਨ ਦੇ ਵਿੱਚ ਆਇਆ ਵੀ ਕਾਫੀ ਭੈਣਾਂ ਦੇ ਕਮੈਂਟ ਆਏ ਸੀ ਬਈ ਬਾਈ ਨਾਪ ਲੈਣਾ ਤੁਸੀਂ ਦੱਸੋ ਪਹਿਲਾਂ ਵੀ ਨਾਪ ਲੈਣਾ ਕਿਵੇਂ ਆਪਾਂ, ਹਨਾ। ਤੇ ਗੱਲ ਵੀ ਤੁਹਾਡੀ ਸਹੀ ਵੀ ਨਾਪ ਹੀ ਨਾ ਲੈਣਾ ਆਊਗਾ ਆਪਾਂ ਨੂੰ ਤਾਂ ਆਪਾਂ ਸੂਟ ਕੱਟਾਂਗੇ ਕਿਵੇਂ, ਹਨਾ। ਤਾਂ ਆ ਜਾਓ ਹੁਣ ਮੈਂ ਤੁਹਾਨੂੰ ਨਾਪ ਲੈ ਕੇ ਦਿਖਾਉਣਾ। ਬਾਲ ਵਾਲਾ ਕੁੜਤਾ ਜਿਵੇਂ ਮੇਰੇ ਫੱਟੀ ਵਾਲਾ ਪਾਇਆ ਹੋਏਗਾ, ਤੇ ਜਿਵੇਂ ਪਹਿਲਾਂ ਆਪਾਂ ਚੱਲਦੀ ਬਾਲ ਵਾਲੇ ਕੁੜਤੇ ਮੂਹਰੋਂ ਵੀ ਬਾਲ ਤੇ ਪਿੱਛੇ ਢੂਹੀ ਤੋਂ ਬਾਲ, ਉਹ ਵਾਲਾ ਕੁੜਤਾ ਗਾ। ਕਾਫੀ ਭੈਣਾਂ ਦੇ ਫੋਨ ਆ ਰਹੇ ਸੀ, ਕਮੈਂਟ ਵੀ ਆ ਰਹੇ ਬਾਈ ਤੁਸੀਂ ਬਾਲ ਵਾਲੇ ਕੁੜਤੇ ਦੀ ਕਟਾਈ ਦੱਸੋ। ਤਾਂ ਆਪਾਂ ਬਾਲ ਵਾਲੇ ਕੁੜਤੇ ਦੀ ਕਟਾਈ ਤਾਂ ਵੀਡੀਓ ਪਾਤੀ ਦੂਸਰੇ ਚੈਨਲ ਤੇ, ਗਿੱਲ ਡਰੈਸ ਡਿਜ਼ਾਈਨਰ ਵਾਲੇ ਚੈਨਲ। ਜੇ ਕਿਸੇ ਭੈਣ ਕੋਲੇ ਉਸ ਚੈਨਲ ਦਾ ਲਿੰਕ ਹੈ ਨਹੀਂ, ਉਹ ਵੀ ਮੈਥੋਂ ਮੰਗਵਾ ਲਿਓ, ਹਨਾ, WhatsApp ਤੇ ਜਾ ਕੇ। ਤੇ ਜੇ ਹੈਗਾ ਤਾਂ ਜੇ ਤੁਸੀਂ ਉਹਦੀ ਨਾਪ ਦੀ ਵੀਡੀਓ ਦੇਖਣੀ ਹੈ ਤਾਂ ਉਹ ਆਪਾਂ ਇਸ ਚੈਨਲ ਤੇ ਪਾਈ ਦੇ ਰਹੇ ਹਾਂ। ਕਾਲਰ ਦੀ ਜੜ ਚੋਂ ਮਿਲਿਆ ਕਰੋ, ਆਹ ਦੇਖੋ ਇੱਥੋਂ, ਜੇ ਕੁੜਤਾ ਪਾਇਆ ਜਾਂ ਲਾਇਆ ਤਾਂ ਵੀ ਇੱਥੋਂ ਕਾਲਰ ਦੀ ਜੜ ਦੇ ਵਿੱਚੋਂ ਮਿਲਣਾ ਆਪਾਂ ਨੇ, ਇੱਧਰਲੇ ਪਾਸੇ ਜਿੱਧਰ ਇੰਚ ਹੁੰਦੇ ਆ। ਪੂਰਾ ਧਿਆਨ ਦੇਣਾ। ਕਿੰਨਾ ਦੇਖੋ ਸਵਾ ਪੈਂਤੀ ਹੈ ਨਾ, ਮੈਂ ਕਿੰਨਾ ਲਿਖਿਆ ਸਵਾ ਪੈਂਤੀ। ਨਾ ਸੂਤ ਵੱਧ ਕਰਨਾ ਪੁੱਛੇ ਬਿਨਾਂ ਆਪਾਂ, ਨਾ ਸੂਤ ਘੱਟ ਕਰਨਾ ਪੁੱਛੇ ਬਿਨਾਂ। ਨੰਬਰ ਦੋ ਤੇ ਆ ਗਿਆ ਬਾਂਹ, ਇਹ ਆ ਬਾਂਹ ਵੀ ਇੱਥੋਂ ਮਿਲਣੀ ਆਪਾਂ ਨੇ ਜਿੱਥੋਂ ਸ਼ੁਰੂ ਹੁੰਦੀ ਕਿੰਨੀ ਆ ਤੇਈ ਇੰਚ, ਮੈਂ ਕਿੰਨੀ ਲਿਖੀ ਹੈ ਤੇਈ। ਫਿਰ ਕਫ ਆ ਆ ਕਫ ਮਿਲ ਲਿਆ ਕਰੋ ਕਿੰਨਾ ਸਾਢੇ ਨੌ, ਪੂਰਾ ਐਂ ਕੱਸ ਕੇ ਖਿੱਚ ਕੇ। ਫਿਰ ਕੂਹਣੀ ਅੱਧ ਵਿਚਾਲੇ ਮਿਲ ਲਿਆ ਕਰੋ। ਕਈ ਭੈਣਾਂ ਦੇ ਕਮੈਂਟ ਆਉਂਦੇ ਵੀ ਕਿੱਥੋਂ ਦੀ ਕੂਹਣੀ ਮਿਲਿਆ ਕਰੀਏ, ਅੱਧ ਵਿਚਾਲੇ ਮਿਲਿਆ ਕਰੋ, ਜਿਵੇਂ ਸੈਂਟਰ ਜਿਹਾ ਕਰਕੇ ਆਪ ਨੂੰ ਪਤਾ ਹੀ ਲੱਗ ਜਾਂਦਾ ਕੂਹਣੀ ਆ ਕਿੰਨੀ ਆ ਪੰਦਰਾਂ, ਆ ਲਿਖਿਆ ਹੋਇਆ ਕੂਹਣੀ ਪੰਦਰਾਂ। ਉਸ ਤੋਂ ਬਾਅਦ ਆ ਗਿਆ ਤੀਰਾ, ਇੱਥੋਂ ਲੈ ਕੇ ਨਾ ਜਿੱਥੋਂ ਸ਼ੁਰੂ ਹੁੰਦਾ ਚੰਗੀ ਤਰ੍ਹਾਂ ਖਿੱਚ ਕੇ ਛੱਡ ਦਿਆ ਕਰੋ। ਜਿਵੇਂ ਇਸ ਭਰਾ ਦਾ ਤੀਰਾ ਸਾਢੇ ਸੋਲਾਂ, ਆਪਾਂ ਕਿੰਨਾ ਲਿਖਿਆ? ਸਾਢੇ ਸੋਲਾਂ ਦੇਖੋ, ਠੀਕ ਆ। ਐਂ ਤੁਸੀਂ ਪੂਰਾ ਇਨ ਬਿਨ ਨਾਪ ਉਨੀ ਲਿਖ ਲਿਆ ਕਰੋ। ਇਹਦੇ ਵਿੱਚ ਆਪਾਂ ਮਾਰਜਨ ਬਾਅਦ ਚ ਪਾਉਣਾ ਹੁੰਦਾ ਕੱਟਣ ਵੇਲੇ। ਨਾਪ ਆਪਾਂ ਨੇ ਜਿੰਨਾ ਹੈਗਾ ਓਨਾ ਲਿਖਣਾ, ਇੰਨਾ ਹੀ ਤਿਆਰ ਕਰਕੇ ਦੇਣਾ ਗਾਹਕ ਨੂੰ, ਫਿਰ ਨਹੀਂ ਰੌਲਾ ਪੈਂਦਾ ਆਪਣਾ, ਹਨਾ। ਹੁਣ ਮੋਢਾ ਲਿਖਿਆ ਹੋਇਆ ਨਾ, ਦੇਖੋ ਮੇਰਾ ਉੱਨੀ ਮੋਢਾ, ਇੱਥੋਂ ਆਪਾਂ ਮੋਢਾ ਮਿਣਾਂਗੇ, ਟੇਢੇ ਲੋਟ ਮਿਣਿਆ ਕਰੋ ਐ ਮੋਢਾ। ਜੇ ਐ ਮੋਢਾ ਮਿਣਨਾ ਕਿੰਨਾ ਆ ਦੇਖੋ ਉੱਨੀ ਇੰਚ, ਜਾਣੀ ਕਿ ਸਾਢੇ ਨੌ ਇੰਚ। ਇਸੇ ਤਰ੍ਹਾਂ ਹੀ ਕਾਲਰ ਆ, ਕਾਲਰ ਇੱਥੋਂ ਮਿਣ ਲੈਣਾ, ਇਸ ਜਗ੍ਹਾ ਤੋਂ ਮਿਣਨਾ ਕਾਲਰ, ਆ ਨਹੀਂ ਮਿਣਨਾ ਬੈਣ, ਇੱਥੋਂ ਮਿਣਨਾ ਕਾਲਰ, ਇੱਥੋਂ ਲੈ ਕੇ ਨਾ ਇੱਥੋਂ ਤੱਕ ਕਿੰਨਾ? ਪੰਦਰਾਂ, ਸਾਢੇ ਆ ਲਿਖਿਆ ਨਾ ਮੇਰਾ ਸਾਢੇ ਪੰਦਰਾਂ। ਗੀਜੇ ਕਿੰਨੇ ਆ? ਏਕਾ ਪਾਤਾ ਇੱਕ, ਆਹ ਦੇਖੋ ਇੱਕ ਗੀਜਾ ਜੀ, ਜੇ ਦੋ ਹੋਣੇ ਤੇ ਦੂਆ ਪਾਇਆ ਜਾਂਦਾ। ਬਾਕੀ ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ, ਉਹ ਡਾਇਰੀਆਂ ਛਪਵਾਉਣਾ ਚਾਹੁੰਦਾ ਤਾਂ ਇੱਕ ਸੌ ਸੱਠ ਰੁਪਏ ਦੀ ਇੱਕ ਡਾਇਰੀ ਬਣਦੀ ਆ, ਘੱਟ ਤੋਂ ਘੱਟ ਪੰਜ ਡਾਇਰੀਆਂ ਬਣਨੀਆਂ। ਜੇ ਤੁਸੀਂ ਹੋਰ ਵੀ ਇਕੱਠੀਆਂ ਛਪਵਾ ਸਕਦੇ ਜਿਵੇਂ ਵੀਹ ਤੀਹ ਹੈ ਨਾ, ਫਿਰ ਥੋੜ੍ਹਾ ਮੋਟਾ ਦਸ ਵੀਹ ਰੁਪਏ ਹੋਰ ਲੈਸ ਹੋ ਜਾਂਦੇ ਆ। ਤਾਂ ਮੈਂ ਮੇਰੇ ਤੋਂ ਨੰਬਰ ਤੁਸੀਂ ਲੈ ਕੇ ਬਠਿੰਡਾ ਸ਼ਹਿਰ ਤੋਂ ਬਣਵਾ ਸਕਦੇ ਹੋ। ਬਾਕੀ ਹਰ ਇੱਕ ਸ਼ਹਿਰ ਦੇ ਵਿੱਚ ਵਿਆਹ ਸ਼ਾਦੀਆਂ ਵਾਲੇ ਜਿੱਥੇ ਕਾਰਡ ਛਪਦੇ ਆਪਣੇ, ਉੱਥੇ ਡਾਇਰੀਆਂ ਛਪ ਜਾਂਦੀਆਂ। ਜੇ ਤੁਹਾਡੇ ਸ਼ਹਿਰ ਦੇ ਵਿੱਚ ਵੱਧ ਮਹਿੰਗੀ ਛਾਪਦੇ ਤਾਂ ਬਠਿੰਡੇ ਇੱਕ ਸੌ ਸੱਠ ਰੁਪਏ ਦੀ ਛਾਪ ਦੇਣਗੇ, ਪਰ ਉਹ ਪੰਜ ਡਾਇਰੀਆਂ ਘੱਟ ਤੋਂ ਘੱਟ ਛਾਪਣਗੇ। ਠੀਕ ਹੈ ਜੀ। ਇਹਦੇ ਨਾਲ ਆਪਾਂ ਨੂੰ ਇਹ ਸੁੱਖ ਆ ਵੀ ਇੱਕ ਪਰਚੀ ਆਪਾਂ ਇਸ ਤਰ੍ਹਾਂ ਗਾਹਕ ਨੂੰ ਦੇ ਸਕਦੇ ਹਾਂ, ਉਹਦੇ ਉੱਪਰ ਆਪਣਾ ਕੱਪੜਾ ਲੱਗਿਆ ਹੁੰਦਾ, ਕੱਪੜਾ ਗਮਾਜਦਾ ਨਹੀਂ। ਹੁਣ ਆ ਗਿਆ ਆਪਣਾ ਪਜਾਮਾ। ਇਸੇ ਤਰ੍ਹਾਂ ਹੀ ਆਪਾਂ ਪਜਾਮੇ ਨੂੰ ਮਿਣਨਾ ਗਾ ਚੰਗੀ ਤਰ੍ਹਾਂ, ਸਿਉਣ ਤੋਂ ਲੱਗ ਜਾਣਾ ਆਪਣੇ, ਖਿੱਚ ਕੇ ਛੱਡਣਾ ਪਹਿਲਾਂ। ਇਹ ਆ ਇੱਥੋਂ ਨੇਪੇ ਕੋਲੋਂ ਲੱਗ ਜਾਣਾ ਮਿਣਨ, ਆਹ ਸਿਉਣ ਜਾਂਦੀ ਨਾ ਸਾਈਡ ਵਾਲੀ, ਕਿੰਨਾ? ਸਾਢੇ ਪੈਂਤੀ। ਮੈਂ ਕਿੰਨਾ ਲਿਖਿਆ? ਸਾਢੇ ਪੈਂਤੀ। ਨੰਬਰ ਦੋ ਤੇ ਘੇਰ ਆ ਗਿਆ, ਜਿੱਥੇ ਕਮਰ ਲਿਖੀ ਨਾ ਇੱਥੋਂ ਆਹ ਘੇਰ ਮਿਣ ਲੈਣਾ ਇੰਨਾ ਤੁਸੀਂ, ਕਿੰਨਾ? ਸਾਢੇ ਪੱਚੀ। ਮੈਂ ਵੀ ਸਾਢੇ ਪੱਚੀ ਲਿਖਿਆ ਹੈ ਨਾ। ਫਿਰ ਪਹੁੰਚਾ ਸੋਲਾਂ, ਆਪਾਂ ਇੱਥੋਂ ਪਹੁੰਚਾ ਮਿਲਣਾ, ਸਾਰੇ ਮਿਲ ਲਿਆ ਕਰੋ ਇਕੱਠਾ ਹੀ। ਕਈ ਭੈਣਾਂ ਉਲਝ ਜਾਂਦੀਆਂ, ਇੰਨਾ ਕੱਢ ਮਿਲ ਲਿਆ, ਇੰਨਾ ਕੱਢ ਨਹੀਂ, ਸਾਰਾ ਇਕੱਠਾ ਮਿਲਣਾ ਹੁੰਦਾ। ਕਿੰਨਾ? ਅੱਠ ਦੂਣੀ ਸੋਲਾਂ। ਇਸ ਤੋਂ ਬਾਅਦ ਜਿਹੜਾ ਮੇਨ ਤੁਸੀਂ ਉਲਝਦੇ ਹੋ ਜਿੱਥੇ ਜਾ ਕੇ ਵੀ ਮੈਂ ਜਦੋਂ ਕਹਿਣਾ ਪੱਟ ਮਿਣ ਕੇ ਦੱਸੋ, ਤਾਂ ਕਾਫੀ ਭੈਣਾਂ ਕੀ ਕਰਦੀਆਂ ਗੀਆਂ, ਉਹ ਇਹਨੂੰ ਅੱਡ ਮਿਣ ਲੈਂਦੀਆਂ, ਇੰਨੇ ਕੁ ਨੂੰ ਇਹਨੂੰ ਅੱਡ ਮਿਣੀ ਜਾਂਦੀਆਂ ਹਨਾ। ਐਂ ਫਿਰ ਮੈਨੂੰ ਕਨਫਿਊਜ਼ਨ ਹੋ ਜਾਂਦੀ। ਤੁਸੀਂ ਇੱਥੋਂ ਮਿਲਾ ਕੇ ਆਹ ਝੋਲੀ ਤੋਂ ਲੈ ਕੇ ਨਾ ਆਹ ਸਾਰਾ ਮਿਲ ਲਿਆ ਕਰੋ। ਕਿੰਨਾ ਹੈਗਾ? ਪੰਦਰਾਂ। ਪੰਦਰਾਂ ਦੂਣਾ ਕਿੰਨਾ ਹੁੰਦਾ? ਤੀਹ। ਆਹ ਕਿੰਨਾ ਲਿਖਿਆ ਆਪਣਾ? ਤੀਹ। ਹੁਣ ਆ ਗਈ ਆਸਣ, ਝੋਲੀ ਕਹਿੰਦੇ ਸਾਡੇ ਵਾਲੀ ਸਾਈਡ ਨਾ, ਝੋਲੀ ਕਹਿੰਦੇ, ਤਾਂ ਕਰਕੇ ਇੱਥੋਂ ਮਿਲਣਾ ਆਪਣੇ ਮੂਹਰਲੀ ਸਿਉਂ ਤੋਂ। ਆ ਕਿੰਨਾ? ਬਾਰਾਂ। ਮੈਂ ਕਿੰਨਾ ਲਿਖਿਆ? ਬਾਰਾਂ। ਐਂ ਪਿਛਲੀ ਝੋਲੀ ਮਿਲ ਲੈਣੀ ਆਪਣੀ। ਜੇ ਤੁਸੀਂ ਇਹ ਚੀਜ਼ਾਂ ਮਿਣੋਗੇ ਤਾਂ ਤੁਹਾਡਾ ਪਜਾਮੇ ਦਾ ਲਾਂਭਾ ਨਹੀਂ ਆਊਗਾ, ਭਾਵੇਂ ਪਲਾਜੋ ਆ ਭਾਵੇਂ ਪਜਾਮਾ। ਝੋਲੀ ਜੇ ਤੁਸੀਂ ਲਾਹਿਆ ਹੋਇਆ ਪਜਾਮਾ ਕੋਈ ਜਾਂ ਪਲਾਜੋ ਲਿਆਉਂਦਾ, ਉਹਦੀ ਝੋਲੀ ਲਾਜ਼ਮੀ ਮਿਣਿਆ ਕਰੋ, ਫਿਰ ਉਹਦੇ ਨਾਲ ਨਹੀਂ ਤਾਂ ਵੱਡੀ ਹੋਣ ਦਾ ਚਾਂਸ ਝੋਲੀ ਤੇ ਨਾ ਛੋਟੀ। ਆ ਕਿੰਨੇ ਆ? ਦੇਖੋ ਚੌਦਾਂ, ਮੈਂ ਵੀ ਚੌਦਾਂ ਹੀ ਲਿਖਿਆ। ਜੇ ਇਸੇ ਪਜਾਮੇ ਦੇ ਇਲਾਸਟਿਕ ਪਾਉਣੀ ਆ ਤਾਂ ਫਿਰ ਤੁਸੀਂ ਕੀ ਕਰਨਾ, ਆਹ ਧੁੰਨੀ ਆ ਗਈ ਨਾ ਇੱਥੇ, ਇੱਥੇ ਆਪਣਾ ਪਜਾਮਾ ਆਊਗਾ, ਐਂ ਚੰਗੀ ਤਰ੍ਹਾਂ ਕੱਸ ਕੇ ਪੂਰਾ ਪੂਰਾ ਕੱਸ ਕੇ ਲੱਕ ਮਿਲ ਜਾਣਾ। ਕਿੰਨਾ ਆ ਰਿਹਾ? ਪੈਂਤੀ ਛੱਤੀ ਆ ਰਿਹਾ ਨਾ ਮੇਰਾ ਲੱਕ, ਜਿੰਨਾ ਵੀ ਹੈਗਾ ਪੈਂਤੀ ਜਾਂ ਛੱਤੀ, ਜਿੰਨਾ ਵੀ ਆਪਣਾ ਲੱਕ ਹੋਵੇ। ਮੰਨ ਕੇ ਚਲੋ ਮੇਰਾ ਲੱਕ ਛੱਤੀ ਆ, ਉਹਦੇ ਵਿੱਚੋਂ ਛੇ ਇੰਚ ਘੱਟ ਕਰਕੇ ਲਾਸਟਿਕ ਪਾਣੀ ਆ, ਯਾਨੀ ਕਿ ਤੀਹ ਇੰਚ ਲਾਸਟਿਕ ਪਾਓ, ਬਿਲਕੁਲ ਸਹੀ ਆਊਗੀ। ਤੇ ਲਾਸਟਿਕ ਵੀ ਜਿਹੜੀ ਤੁਸੀਂ ਲੈਣੀ ਆ ਉਹ ਮਗੀਬਾ ਦੀ ਆਉਂਦੀ ਹੈ, ਨੀਲੀ ਵਾਲੀ। ਜੇ ਕਿਸੇ ਭੈਣ ਨੇ ਕਿਸੇ ਦੁਕਾਨ ਤੇ ਆ ਕੇ ਮੰਗਣੀ ਆ, ਉਹਨੂੰ ਕਿਹਾ ਬਈ ਮੈਨੂੰ ਮਗੀਬਾ ਦੀ ਲਾਸਟਿਕ ਦਿਓ ਨੀਲੀ ਵਾਲੀ, ਠੀਕ ਆ, ਕੋਈ ਹੋਰ ਨਹੀਂ ਲੈਣੀ, ਨਹੀਂ ਤਾਂ ਜਲਦੀ ਖਰਾਬ ਹੋ ਜੂ। ਤਾਂ ਫਿਰ ਮੋਬਾਈਲ ਵਗੈਰਾ ਜਦੋਂ ਆਪਾਂ ਪਾਵਾਂਗੇ ਜੇਬ 'ਚ ਤਾਂ ਪਜਾਮਾ ਥੱਲੇ, ਤਾਂ ਕਰਕੇ ਲਾਸਟਿਕ ਵਧੀਆ ਪਾਇਆ ਕਰੋ, ਭਾਵੇਂ ਪਲਾਜੋ ਆ ਭਾਵੇਂ ਜੈਂਟਸ ਪਜਾਮਾ। ਨੀਲੀ ਵਾਲੀ ਮਗੀਬਾ ਯਾਦ ਰੱਖ ਲਓ, ਜਾਂ ਤੁਸੀਂ ਦੁਕਾਨ ਤੇ ਜਾ ਕੇ ਮੈਨੂੰ ਫੋਨ ਲਾ ਸਕਦੇ ਹੋ, WhatsApp ਤੇ ਬੋਲ ਕੇ ਭੇਜ ਦਿਆ ਕਰੋ ਜੇ ਮੇਰਾ ਫੋਨ ਨਹੀਂ ਚੱਕਿਆ ਜਾਂਦਾ। ਬਾਕੀ ਮੈਂ ਵਾਰ-ਵਾਰ ਕਹਿਣਾ ਵੀ ਕਿਸੇ ਵੀ ਭੈਣ ਨੇ ਫੋਨ ਨਹੀਂ ਕਰਨਾ, ਕਿਉਂਕਿ ਉਹਦੇ ਵਿੱਚ ਗਲਤੀ ਤੁਹਾਡੀ ਹੁੰਦੀ ਆ। ਮੈਂ ਤੁਹਾਨੂੰ ਹਰ ਇੱਕ ਵਾਰ ਕਹਿਣਾ ਵੀ ਦਿਨੇ ਤੁਸੀਂ ਫੋਨ ਨਹੀਂ ਲਾਉਣਾ, WhatsApp ਤੇ ਜਿੰਨੇ ਮਰਜ਼ੀ ਮੈਸੇਜ ਭੇਜਿਆ ਕਰੋ, ਉਹਦਾ ਮੈਨੂੰ ਕੋਈ ਦਿੱਕਤ ਲੱਗਦਾ ਹਨਾ। ਜੇ ਤੁਸੀਂ ਫੋਨ ਕਰਦੇ ਹੋ ਮੈਂ ਚੱਕਦਾ, ਇੱਧਰੋਂ ਮੇਰਾ ਕੰਮ ਗਲਤ ਕੱਟਿਆ ਜਾਂਦਾ, ਹੋਰ ਨਹੀਂ ਕੋਈ ਦਿੱਕਤ ਹੁੰਦੀ ਹਨਾ। ਜਾਂ ਕਿਤੇ ਸ਼ਹਿਰ ਬੰਨੇ ਜਾਈਏ ਇਹਨਾਂ ਨੇ, ਜੇ ਆਪਾਂ ਰਸਤੇ 'ਚ ਫੋਨ ਚੱਕਾਂਗੇ ਤਾਂ ਐਕਸੀਡੈਂਟ ਵਗੈਰਾ ਦਾ ਡਰ ਰਹਿੰਦਾ ਹੋਣ ਦਾ। ਤਾਂ ਕਰਕੇ ਇੱਕ ਤਾਂ ਮੈਂ ਰਸਤੇ ਦੇ ਵਿੱਚ ਫੋਨ ਨਹੀਂ ਚੱਕਦਾ, ਇੱਕ ਜਦੋਂ ਮੈਂ ਕੰਮ ਕਰਦਾ ਨਾ ਉਦੋਂ ਮੈਂ ਫੋਨ ਨਹੀਂ ਚੱਕ ਸਕਦਾ, ਕਿਉਂਕਿ ਕੰਮ ਗਲਤ ਕੱਟਿਆ ਜਾਂਦਾ ਹਨਾ। ਤਾਂ ਤੁਸੀਂ ਮੈਸੇਜ ਕਰਕੇ ਛੱਡ ਦਿਆ ਕਰੋ ਭੈਣ ਬਣ ਕੇ, ਮੈਂ ਆਪੇ ਮੈਸੇਜ ਦਾ ਜਵਾਬ ਦਿੰਦਾ ਹੁੰਦਾ, ਭਾਵੇਂ ਦੋ ਘੰਟਿਆਂ ਬਾਅਦ, ਚਾਰ ਘੰਟੇ ਬਾਅਦ, ਜਦੋਂ ਵੀ ਮੇਰਾ ਟਾਈਮ ਲੱਗਦਾ। ਬਾਕੀ ਦੁਬਾਰੇ ਫਿਰ ਕਹਿਣਾ, ਜਿਹੜੀਆਂ ਭੈਣਾਂ ਨੇ ਨੰਬਰ ਗਰੁੱਪ ਦੇ ਵਿੱਚ ਐਡ ਕਰਾਉਣਾ, ਬਿਲਕੁਲ ਫ੍ਰੀ ਸੇਵਾ ਸਿਲਾਈ ਦੀ ਤੇ ਕਟਾਈ ਦੀ। ਹਜੇ ਆਪਣਾ ਇੱਥੇ ਬਿਠਾ ਕੇ ਸਿਖਾਉਣ ਦਾ ਕੋਈ ਪ੍ਰਬੰਧ ਨਹੀਂ ਬਣਿਆ, ਜਦੋਂ ਵੀ ਬਣੂਗਾ ਬਿਲਕੁਲ ਫ੍ਰੀ ਕਰਾਂਗੇ ਆਪਾਂ, ਕਿਸੇ ਭੈਣ ਤੋਂ ਕੋਈ ਪੈਸਾ ਨਹੀਂ ਲਿੱਤਾ ਜਾਊਗਾ, ਠੀਕ ਹੈ ਜੀ। ਬਾਕੀ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ, ਗਰੁੱਪਾਂ ਦੇ ਵਿੱਚ ਵੀਡੀਓ ਪਾਇਆ ਕਰੋ। ਜਿਹੜੀਆਂ ਭੈਣਾਂ ਕੋਲੇ ਕੋਈ ਹੋਰ ਮਾਧਿਅਮ ਹੈਗਾ, ਜਿਵੇਂ ਮੰਨ ਕੇ ਚਲੋ ਫੇਸਬੁੱਕ ਚੱਲਦੀ ਹੈ ਤਾਂ YouTube ਤੋਂ ਚੱਕ ਕੇ ਲਿੰਕ ਨੂੰ ਫੇਸਬੁੱਕ ਤੇ ਪਾਇਆ ਕਰੋ, ਤਾਂ ਕਿ ਹੋਰਾਂ ਭੈਣਾਂ ਵੀ ਲਾਹਾ ਲੈ ਸਕਣ ਇਸ ਚੀਜ਼ ਦਾ। ਤੇ ਬਾਕੀ ਜਿਹੜੀਆਂ ਭੈਣਾਂ ਸਾਡੇ ਤੋਂ ਕੱਪੜੇ ਸਿਲਾਈ ਕਰਾਉਣਾ ਚਾਹੁੰਦੀਆਂ, ਉਹ ਨੀਚੇ ਨੰਬਰ ਚੱਲੀ ਜਾਂਦਾ, ਤੁਸੀਂ ਫੋਨ ਕਰਕੇ ਸੰਪਰਕ ਕਰ ਸਕਦੇ ਹੋ। ਜਿਵੇਂ ਕੁੜਤੇ ਪਜਾਮੇ ਦਾ ਕੱਪੜਾ ਆਪਣੇ ਕੋਲੇ ਹੁੰਦਾ ਹੀ ਆ, ਕੱਲੇ ਲੇਡੀ ਸੂਟਾਂ ਦਾ ਕੱਪੜਾ ਤੁਸੀਂ ਲੈ ਕੇ ਭੇਜਣਾ ਗਾ, ਤਾਂ ਬਾਕੀ ਰੇਟ ਦਾ ਹੀ ਫਰਕ ਹੋਊਗਾ, ਕੁਆਲਿਟੀ ਦਾ ਤਾਂ ਬਹੁਤ ਜ਼ਿਆਦਾ ਫਰਕ ਹੋਊਗਾ। ਤੁਸੀਂ ਇੱਕ ਵਾਰੀ ਵਰਤ ਕੇ ਦੇਖੋ, ਤੁਸੀਂ ਆਪੇ ਕਹੋਗੇ ਬਾਈ ਅਸੀਂ ਤਾਂ ਬਹੁਤ ਹਨੇਰੇ 'ਚ ਹੀ ਫਿਰਦੇ ਸੀ ਹਨਾ, ਵੀ ਇੰਨਾ ਵਧੀਆ ਕੱਪੜਾ ਤੇ ਕਿੱਥੇ ਆਪਾਂ ਸ਼ਹਿਰ ਦੇ ਵਿੱਚ ਕਿੰਨੇ ਕਿੰਨੇ ਪੈਸੇ ਖਰਾਬ ਕਰਕੇ ਆਉਣੇ ਆ, ਠੀਕ ਹੈ ਜੀ। ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ, ਧੰਨਵਾਦ, ਸਤਿ ਸ੍ਰੀ ਅਕਾਲ।